ਬਾਈ ਜੀ, ਸਾਰੇ ਜਣਿਆਂ ਨੇ ਵੀਡੀਓ ਦੇਖ ਕੇ ਮੈਨੂੰ ਇੱਕੋ ਗੱਲ ਦੱਸਣੀ ਆ ਕਿ ਮੈਂ ਸਹੀ ਬੋਲ ਰਿਹਾ ਜਾਂ ਗਲਤ ਬੋਲ ਰਿਹਾ ਗਾ। ਕਿੰਨੇ ਵੀਰ ਜਿਹੜੇ ਪੰਜਾਬੀ ਸਬਜ਼ੀ ਬੀਜਦੇ ਆ, ਸਬਜ਼ੀ ਬੀਜਦੇ ਆ, ਉਹਨਾਂ ਦਾ ਬਾਅਦ ਦੇ ਵਿੱਚ ਰੇਟ ਨਹੀਂ ਮਿਲਦਾ। ਵਪਾਰੀ ਕੋਲ ਸਟਾਕ ਪਹਿਲਾਂ ਪਿਆ ਹੁੰਦਾ ਜਾਂ ਉਹ ਜਾਣਬੁੱਝ ਕੇ ਰੇਟ ਮਤਲਬ ਕਿ ਕਿਸਾਨ ਨੂੰ ਘਾਟੇ ਵਿੱਚ ਸੁੱਟਦਾ। ਸਬਜ਼ੀ ਜਦੋਂ ਇਕੱਠੀ ਬੀਜ ਲੈਂਦੇ ਆ, ਬਾਅਦ 'ਚ ਕੋਈ ਚੱਕਦਾ ਨਹੀਂ, ਉਹਨੂੰ ਸੜਕਾਂ 'ਤੇ ਰੋੜਦੇ ਆ ਆਪਾਂ। ਕਦੇ ਸੰਤਰਿਆਂ ਦੀ ਗੱਲ ਤੁਸੀਂ ਕਰ ਲਓ, ਆਹ ਵਾਰੀ ਕੀ ਹਾਲ ਹੋਇਆ ਸੀ ਸੰਤਰਿਆਂ ਦਾ, ਸ਼ਿਮਲਾ ਮਿਰਚਾਂ ਦੀ ਕਰ ਲਓ, ਹੈ ਨਾ, ਕਈ ਵਾਰ ਆਲੂਆਂ ਦਾ ਹੋ ਜਾਂਦਾ ਗਾ, ਕਿੰਨੇ ਤਰ੍ਹਾਂ ਦੀਆਂ ਖੀਰਿਆਂ ਦਾ ਹੁਣ ਹੋਇਆ ਵਾ। ਵਪਾਰੀ ਆਪਦੀ ਮਰਜ਼ੀ ਦੇ ਨਾਲ ਕਿਸਾਨ ਦੀ ਦਸ਼ਾ ਤੈਅ ਕਰਦਾ ਗਾ। ਹੁਣ ਤੁਸੀਂ ਦੇਖੋ, ਕਿਸਾਨ ਅੰਦੋਲਨ ਦੇ ਵੇਲੇ ਐਨ ਆਰ ਆਈ ਵੀਰਾਂ ਨੇ ਕਿੰਨਾ ਸਾਥ ਦਿੱਤਾ। ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਜੋ ਵੀ ਕਹਿੰਦੀਆਂ ਸੀ ਉਹਨਾਂ ਨੇ ਕੀਤਾ। ਕੀ ਹੁਣ ਕਿਸਾਨ ਜਥੇਬੰਦੀਆਂ ਦੀ ਕਾਲ ਤੇ ਜੇ ਉਹ ਚਾਹਣ ਵੀ ਹਰ ਪੰਜਾਂ ਪਿੰਡਾਂ ਨੂੰ ਇੱਕ ਸਟੋਰ ਬਣਾਇਆ ਜਾਊਗਾ, ਜਿੱਥੇ ਕਿਸਾਨਾਂ ਦਾ ਸਟੋਰ ਹੋਊਗਾ, ਆਪਦੀ ਸਬਜ਼ੀ, ਤੇਲ, ਸਰ੍ਹੋਂ ਦਾ ਤੇਲ, ਠੀਕ ਆ, ਸਬਜ਼ੀ ਤੇ ਗੁੜ, ਇਹੋ ਜਿਹੀਆਂ ਚੀਜ਼ਾਂ ਉਹ ਆਪ ਸਟੋਰ ਕਰ ਸਕਣਗੇ ਤੇ ਵੇਚ ਸਕਣਗੇ। ਐਨ ਆਰ ਆਈ ਵੀਰ ਹਮੇਸ਼ਾ ਤੋਂ ਮਦਦ ਕਰਦੇ ਆਏ ਆ ਪੰਜਾਬ ਦੀ, ਤੇ ਮੈਨੂੰ ਲੱਗਦਾ ਇਹ ਕੋਈ ਐਡੇ ਵੱਡੇ ਖਰਚੇ ਵਾਲਾ ਕੰਮ ਵੀ ਹੈ ਨਹੀਂਗਾ ਵੀ ਐਨ ਆਰ ਆਈ ਵੀਰਾਂ ਨੂੰ ਕਹਿਣਾ ਵੀ ਪਵੇ। ਚਲੋ ਮੰਨ ਲਓ ਆਪਾਂ ਕਹਿ ਦਿੰਨੇ ਆ, ਪਿੰਡਾਂ ਦੇ ਵਿੱਚ ਜਿੰਨੀ ਸਮਰੱਥਾ ਲੋਕਾਂ ਦੀ ਉਹ ਵੀ ਮਦਦ ਕਰਨਗੇ। ਜੇ ਇਹ ਕਾਲ ਦਿੱਤੀ ਜਾਵੇ ਯੂਨੀਅਨਾਂ ਵੱਲੋਂ ਵੀ ਪੰਜਾਬ ਦੇ ਹਰ ਪੰਜਾਂ ਪਿੰਡਾਂ ਨੂੰ ਇੱਕ ਸਟੋਰ ਹੋਊਗਾ, ਜਿੱਥੇ ਉਹਨਾਂ ਦਾ ਸਟੋਰੇਜ ਹੋਊਗਾ ਫਲ ਸਬਜ਼ੀਆਂ ਸਟੋਰ ਕਰਨ ਦਾ ਤੇ ਸੇਲ ਕਰਨ ਦਾ। ਹਰ ਇੱਕ ਨੂੰ ਜ਼ਰੂਰਤ ਆ ਤੇਲ, ਗੁੜ ਤੇ ਸਬਜ਼ੀਆਂ, ਮਤਲਬ ਕਿ ਖੰਡ ਕਹਿ ਲਓ ਚਾਹੇ, ਇਹ ਚੀਜ਼ਾਂ ਬਿਨਾਂ ਸਰਦਾ ਨਹੀਂ ਹੈਗਾ। ਜਦੋਂ ਇਹ ਚੀਜ਼ਾਂ ਕਿਸਾਨ ਦੇ ਹੱਥ ਆ ਗਈਆਂ, ਉਹਦਾ ਕੰਟਰੋਲ ਹੋ ਗਿਆ, ਵਪਾਰੀ ਆਟੋਮੈਟਿਕ ਖਤਮ ਹੋ ਜਾਣੇ ਆ, ਥੱਲੇ ਬਹਿ ਜਾਣਗੇ ਆਪੇ। ਜਿਹੜੇ ਹੁਣ ਵਪਾਰੀ ਤੈਅ ਕਰਦੇ ਆ ਕਿਸਾਨ ਦੀ ਕਿਸਮਤ, ਉਹਨੇ ਬੀਜੀ ਆ, ਮਿਹਨਤ ਕੀਤੀ ਆ, ਦਿਹਾੜੀਆਂ ਲਾਈਆਂ, ਪ੍ਰੋਡਕਸ਼ਨ ਕੀਤੀ ਆ, ਹਨਾ, ਇੰਨਾ ਕੁਛ ਕੀਤਾ, ਤੇ ਉਹਨਾਂ ਦੀ ਇੱਕ ਜ਼ੁਬਾਨ ਵੀ ਮੈਂ ਇੰਨਾ ਹੀ ਰੇਟ ਲਾਉਣਾ, ਤੇ ਉਹਨਾਂ ਦਾ ਸਾਰਾ ਕੁਛ ਤਹਿਸ ਨਹਿਸ ਹੋ ਜਾਂਦਾ ਗਾ। ਤਾਂ ਇਹ ਚੀਜ਼ਾਂ ਬਚਾਉਣ ਦਾ ਇਹੀ ਇੱਕ ਹੱਲ ਆ। ਜੇ ਇਹ ਚੀਜ਼ਾਂ ਨਹੀਂ ਹੋ ਸਕਦੀਆਂ, ਫਿਰ ਬਈ ਇੰਟਰਨੈਟ ਤੇ ਵੀਡੀਓ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਦੇਖੋ ਜੀ, ਵਪਾਰੀ ਨੇ ਰੇਟ ਨਹੀਂ ਲਾਇਆ, ਮੈਂ ਤਬਾਹ ਹੋ ਗਿਆ, ਮੈਂ ਬਰਬਾਦ ਹੋ ਗਿਆ। ਜਦੋਂ ਇਹ ਹੱਲ ਆਪਣੇ ਕੋਲੇ ਆ, ਠੀਕ ਆ, ਤੇਲ ਹਰ ਇੱਕ ਨੂੰ ਚਾਹੀਦਾ ਹੀ ਚਾਹੀਦਾ। ਰਿਫਾਈਨਡ ਤੇਲ ਦੇ ਰੇਟ ਆਪੇ ਜ਼ਮੀਨ ਤੇ ਆਉਣਗੇ, ਜਿਹੜੇ ਹੁਣ ਗੰਦ ਖਾ ਖਾ ਕੇ ਲੋਕਾਂ ਦੇ ਬਲੋਕੇਜ ਹੁੰਦੀਆਂ। ਸਰ੍ਹੋਂ ਦਾ ਤੇਲ ਕਿਸਾਨ, ਸਰ੍ਹੋਂ, ਗੁੜ ਤੇ ਸਬਜ਼ੀਆਂ, ਫਲ ਸਬਜ਼ੀਆਂ, ਜੇ ਇਹ ਆਪਦੇ ਹੱਥ ਕੰਟਰੋਲ ਲੈ ਲੈਣ ਸਟੋਰ ਬਣਾ ਕੇ, ਪੰਜਾਬ ਨੂੰ ਕਿੰਨੀ ਆਮਦਨ ਹੋਊ, ਨਾਲੇ ਲੋਕਾਂ ਨੂੰ ਮਾਲ ਸਹੀ ਮਿਲੂ, ਨਾਲੇ ਸੌਖਾ ਮਿਲੂ, ਨਾਲੇ ਸਸਤਾ ਮਿਲੂਗਾ।
ਜੇ ਮੇਰਾ ਇਹ ਆਈਡੀਆ ਤੁਹਾਨੂੰ ਸਹੀ ਲੱਗਦਾ ਤਾਂ ਸਹੀ ਕਿਹੋ, ਜੇ ਗਲਤ ਲੱਗਦਾ ਤਾਂ ਗਲਤ ਕਮੈਂਟ ਕਰਕੇ ਕਹਿ ਦਿਓ ਕਿ ਭਾਈ ਤੂੰ ਬਕਵਾਸ ਨਾ ਕਰ। ਕਿੱਡਾ ਵੱਡਾ ਇਹ ਚੀਜ਼ ਦੇ ਵਿੱਚ ਪ੍ਰੋਫਿਟ ਆਉਣਾ ਗਾ ਕਰੋੜਾਂ ਰੁਪਈਆਂ ਦਾ। ਇੱਕ ਵਾਰੀ ਕਿਸਾਨ ਜਥੇਬੰਦੀਆਂ ਮਿਲ ਕੇ ਇਹ ਕਾਲ ਦੇਣ ਕਿ ਭਾਈ ਅਸੀਂ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਸਟੋਰ ਬਣਾਉਣੇ ਆ, ਤਿੰਨਾਂ ਪਿੰਡਾਂ ਨੂੰ ਜਾਂ ਪੰਜਾਂ ਨੂੰ ਜਾਂ ਦਸਾਂ ਨੂੰ, ਜਿਵੇਂ ਵੀ ਉਹਨਾਂ ਨੂੰ ਉਹਨਾਂ ਦਾ ਲੱਗਦਾ ਉਹਨਾਂ ਨੂੰ ਸਹੀ ਵੀ ਤੇ ਸਾਰਿਆਂ ਨੂੰ ਨੇੜੇ ਪਵੇ, ਆਲੇ ਦੁਆਲੇ ਪਿੰਡਾਂ ਨੂੰ ਨੇੜੇ ਨੇੜੇ, ਤਾਂ ਮੈਂ ਕਹਿੰਦਾ ਪੰਜਾਬ ਦੇ ਵਿੱਚ ਦੂਰੋਂ ਦੂਰੋਂ ਲੋਕ ਆ ਕੇ ਉੱਥੋਂ ਖਰੀਦਣਗੇ। ਜਦੋਂ ਉਹਨਾਂ ਦੇ ਆਪਦੇ ਸਟੋਰੇਜ ਹੋਣਗੇ, ਉਹਨਾਂ ਦਾ ਲਾਇਆ ਮਾਲ ਵੇਸਟ ਨਾ ਹੋਊਗਾ, ਨਾਲੇ ਉਹਨਾਂ ਨੂੰ ਪ੍ਰੋਫਿਟ ਹੋਊਗਾ, ਨਾਲੇ ਲੋਕਾਂ ਨੂੰ ਫਾਇਦਾ ਗਾ। ਜੇ ਤੁਹਾਨੂੰ ਇਹ ਗੱਲ ਸਹੀ ਲੱਗਦੀ ਹੈ ਤਾਂ ਅੱਗੇ ਸ਼ੇਅਰ ਜ਼ਰੂਰ ਕਰੋ, ਜਥੇਬੰਦੀਆਂ ਤੱਕ ਇਹ ਪਹੁੰਚੇ, ਦੁਨੀਆ ਨਾਲ ਇਹ ਚੀਜ਼ ਤੇ ਐਕਸ਼ਨ ਲੈਣ। ਜੇ ਐਕਸ਼ਨ ਲੈ ਗਈਆਂ ਤਾਂ ਪੰਜਾਬ ਦਾ ਜਿਹੜਾ ਕਿਸਾਨ ਆ ਮਾਲਾ ਮਾਲ ਹੋ ਜੂ ਇਹ ਚੀਜ਼ ਨਾਲ। ਯਾਦ ਰੱਖਿਓ, ਗੁੜ, ਤੇਲ, ਫਲ, ਸਬਜ਼ੀਆਂ, ਇਹਨਾਂ ਦੀ ਜ਼ਰੂਰਤ ਹੈਗੀ ਹੈਗੀ ਆ। ਕਿੰਨਾ ਮਹਿੰਗਾ ਤੇਲ ਹੁਣ ਰਿਫਾਈਂਡ ਲੈ ਲੈ ਕੇ ਆਪਾਂ ਵਰਤਦੇ ਹਾਂ। ਸਬਜ਼ੀਆਂ ਵੀ ਰੋਜ਼ ਚਾਹੀਦੀਆਂ, ਫਲ ਵੀ ਚਾਹੀਦੇ ਆ, ਗੁੜ ਵੀ ਚਾਹੀਦਾ, ਚਾਹ ਵੀ ਰੋਜ਼ ਧਰਨੀ ਆ। ਬਹੁਤ ਵੱਡੀ ਮਾਰਕੀਟ ਆ ਇਹ, ਸੋਚਿਆ ਜਾਏ ਬਹੁਤ ਵੱਡੀ ਮਾਰਕੀਟ ਕਿਸਾਨ ਕੈਪਚਰ ਕਰ ਲੂਗਾ। ਜਿੱਥੇ ਵਪਾਰੀਆਂ ਦਾ ਹੁਣ ਰੋਹਬ ਚੱਲਦਾ ਨਾ, ਉਹ ਕਿਸਾਨਾਂ ਦੇ ਕੰਟਰੋਲ ਦੇ ਵਿੱਚ ਆ ਜਾਊਗਾ। ਜੇ ਤੁਹਾਨੂੰ ਮੇਰੀ ਗੱਲ ਸਹੀ ਲੱਗੀ ਹੈ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਬਾਈ, ਇਹ 'ਤੇ ਗੌਰ ਕੀਤੀ ਜਾਵੇ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.